ਜੀ ਤੁਹਾਡਾ ਸਵਾਗਤ ਆ ਮੇਰਾ ਚੈਨਲ ਗਗਨ ਬਾਵਾ ਦੇ ਵਿੱਚ, MERA SAFAR (GAGAN BAWA) ਦੇ ਵਿੱਚ। ਤੇ ਆਪਣੀ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ, ਆਦਾਬ। ਤੇ ਅੱਜ ਆਪਾਂ ਦਿੱਲੀ ਆਏ ਆਂ ਵੀਰੇ, ਤੇ ਆਪਾਂ ਇਸ ਵਕਤ ਹੋਟਲ ਲਿੱਤਾ ਗਾ ਕਮਰੇ ਕਿਰਾਏ ਤੇ। ਤੇ ਆਪਾਂ ਹੁਣ ਚੱਲਦੇ ਆਂਗੇ ਆਪਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ, ਤੇ ਉੱਥੋਂ ਦਾ ਜਿਹੜਾ ਵੀ ਆਪਾਂ ਬਲੌਗ ਬਣਾਵਾਂਗੇ, ਜਿਹੜਾ ਇਤਿਹਾਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਜੀ, ਧੰਨਵਾਦ। ਆਓ ਚੱਲਦੇ ਆਂ ਫਿਰ ਦੋਸਤੋ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬੰਗਲਾ ਸਾਹਿਬ ਵਿਖੇ, ਪਾਰਕ ਕਰਤਾ ਮੋਟਰਸਾਈਕਲ। ਹਾਂਜੀ, ਆਪਾਂ ਹੁਣ ਮੋਟਰਸਾਈਕਲ ਪਾਰਕ ਕਰਕੇ ਵਿੱਚ ਆਪਾਂ ਆ ਗਏ ਹਾਂ ਗੁਰਦੁਆਰਾ ਬੰਗਲਾ ਸਾਹਿਬ ਵਿੱਚ, ਤੇ ਦਰਸ਼ਨ ਮੇਲਾ ਕਰਾਂਗੇ, ਨਾਲੇ ਤੁਹਾਨੂੰ ਆਪਾਂ ਦਰਸ਼ਨ ਮੇਲਾ ਕਰਵਾਵਾਂਗੇ ਸੰਗਤ। ਆਪਾਂ ਹੁਣ ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਂਗੇ। ਜੋੜਾ ਘਰ ਆ ਜੀ, ਚੱਲੀਏ। ਇੱਥੇ ਜੋੜੇ ਜਮ੍ਹਾਂ ਹੁੰਦੇ ਹੈਗੇ। ਚਲੋ ਤੁਰੇ ਤੁਰੇ ਚਲੋ ਪੁੱਤ। ਹਾਂਜੀ ਸੰਗਤੋ, ਆਪਾਂ ਆ ਗਏ ਆ ਮੱਥਾ ਟੇਕ ਕੇ ਅੰਦਰੋਂ ਬਾਹਰ, ਤੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ, ਫੋਟੋਗ੍ਰਾਫੀ ਜਿਹੜੀ ਕਹਿੰਦੇ ਆਪਾਂ ਵੀ ਉਹ ਕਰਨ ਨਹੀਂ ਦਿੰਦੇ। ਤੇ ਇਹ ਸਰੋਵਰ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਗੁਰੂ ਘਰ ਗੁਰੂ ਹਰਿਕ੍ਰਿਸ਼ਨ ਜੀ ਜਿਹੜੀ ਅੱਠਵੀਂ ਪਾਤਸ਼ਾਹੀ ਆਪਣੀ, ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇੱਥੇ। ਤੇ ਜਦੋਂ ਇਹ ਸ਼ਹਿਰ ਉਦੋਂ ਹੈਜ਼ੇ ਚੇਚਕ ਦੀ ਬਿਮਾਰੀ ਪਈ ਹੋਈ ਸੀਗੀ, ਤਾਂ ਉਦੋਂ ਉਹਨਾਂ ਨੇ ਚੁਬੱਚੇ ਦੇ ਵਿੱਚ ਇਸ਼ਨਾਨ ਕਰਾਇਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਅੱਜ ਉਹ ਸਰੋਵਰ ਪੂਰਾ ਵਧੀਆ ਬਣ ਚੁੱਕਿਆ। ਸੰਗਤ ਕਰੋ ਦਰਸ਼ਨ, ਦਰਸ਼ਨ ਕਰੋ ਜੀ ਸੰਗਤੋ। ਇੱਥੇ ਇਸ਼ਨਾਨ ਕਰਾਇਆ ਸੀ ਗੁਰੂ ਮਹਾਰਾਜ ਜੀ ਨੇ, ਤੇ ਗੁਰੂ ਮਹਾਰਾਜ ਜੀ ਨੇ ਇਸ ਚੁਬੱਚੇ ਦੇ ਪਾਣੀ ਨੂੰ ਪਵਿੱਤਰ ਕੀਤਾ ਸੀ ਆਪਦੇ ਚਰਨ ਛੋਹ ਦੇ ਨਾਲ, ਤੇ ਜਿਹਦੇ ਨਾਲ ਲੱਖਾਂ ਲੋਕਾਂ ਦੇ ਦੁੱਖ ਦੂਰ ਹੁੰਦੇ ਹੈਗੇ। ਤੁਸੀਂ ਦੇਖ ਸਕਦੇ ਹੋ ਅੱਜ ਵੀ ਜਿਹੜਾ ਚੁਬੱਚੇ ਦਾ ਪਾਣੀ ਆ ਨਾ, ਲੋਕ ਪੀ ਕੇ ਤੰਦਰੁਸਤ ਹੋ ਰਹੇ ਹੈਗੇ। ਤੇ ਇਹ ਪਵਿੱਤਰ ਸਰੋਵਰ ਹੈ ਜੀ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਇੱਥੇ ਆਉਂਦੀਆਂ ਗੀਆਂ, ਤੁਸੀਂ ਦੇਖ ਸਕਦੇ ਹੋਗੇ। ਇੰਨੀ ਗਰਮੀ ਦੇ ਵਿੱਚ ਵੀ ਕਿੰਨਾ ਇਕੱਠ ਆ, ਦੂਰੋਂ ਅੰਦਰੋਂ ਸੰਗਤਾਂ ਪਹੁੰਚੀਆਂ ਹੋਈਆਂ ਗੀਆਂ।
ਅਤੇ ਇਸ਼ਨਾਨ ਵੀ ਕਰਦੀਆਂ ਹਨ। ਬਾਕੀ ਹੁਣ ਤੁਹਾਨੂੰ ਲੰਗਰ ਹਾਲ ਵੱਲ ਲੈ ਕੇ ਚੱਲਦੇ ਆਂਗੇ ਤੇ ਤੁਹਾਨੂੰ ਦਿਖਾਵਾਂਗੇ ਬਾਬਾ ਬਘੇਲ ਸਿੰਘ ਮਲਟੀਮੀਡੀਆ, ਜਿਹੜਾ ਬਾਬਾ ਬਘੇਲ ਸਿੰਘ ਮਲਟੀਮੀਡੀਆ ਹੌਸ ਅਜਾਇਬ ਘਰ ਵੀ ਇੱਥੇ। ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਜੀ ਦੇ। ਪ੍ਰਸਾਦ ਇੱਧਰੋਂ ਮਿਲਦਾ ਜੀ, ਪ੍ਰਸਾਦ ਲੈ ਕੇ ਆਪਾਂ ਫੇਰ ਚੱਲਾਂਗੇ। ਸਮਾਨ ਸੰਭਾਲ ਕੇ ਰੱਖੋ। ਦੇਖੋ ਸੰਗਤੋ, ਦਰਸ਼ਨ ਕਰੋ ਗੁਰੂ ਘਰ ਦੇ। ਅਸੀਂ ਅੱਜ ਪੰਜ ਕੁ ਵਜੇ ਚੱਲੇ ਸੀ ਸਵੇਰੇ ਪਿੰਡ ਤੋਂ, ਸਾਢੇ ਗਿਆਰਾਂ ਵਜੇ ਦਿੱਲੀ ਪਹੁੰਚ ਗਏ ਸੀਗੇ। ਤੇ ਇੱਥੇ ਵੈਸੇ ਰੂਮ ਤਾਂ ਮਿਲ ਜਾਂਦਾ ਗੁਰੂ ਘਰ ਦੇ ਵਿੱਚ, ਸਾਢੇ ਕੁ ਤਿੰਨ ਸੌ ਰੁਪਈਏ ਬੈੱਡ ਮਿਲਦਾ, ਤਿੰਨ ਸੌ ਰੁਪਈਏ ਦਾ ਸਿੰਗਲ ਪਰਸਨ ਨੂੰ, ਡੇਢ ਸੌ ਰੁਪਈਏ ਦਾ, ਡੇਢ ਸੌ ਰੁਪਈਏ ਸਿੰਗਲ ਪਰਸਨ ਦਾ ਬੈੱਡ ਮਿਲਦਾ। ਅਸੀਂ ਲੱਤਾਂ ਨਹੀਂ, ਉਹ ਕਹਿੰਦੇ ਚਾਰ ਵਜੇ ਮਿਲੂਗਾ, ਫਿਰ ਥੋੜ੍ਹੀ ਜਲਦੀ ਕਰਕੇ ਅਸੀਂ ਹੋਟਲ ਦੇ ਵਿੱਚ ਕਮਰਾ ਲੈ ਲਿਆ ਸੀਗਾ। ਤੇ ਜੇ ਤੁਸੀਂ ਆਨਲਾਈਨ ਸਿੰਗਲ ਫੈਮਿਲੀ ਲਈ ਬੁੱਕ ਕਰਨਾ ਤਾਂ ਗਿਆਰਾਂ ਸੌ ਰੁਪਈਏ ਦੀ ਪਹਿਲਾਂ ਬੁੱਕ ਕਰਨਾ ਪੈਂਦਾ ਗਾ। ਇੱਧਰ ਆ ਜੀ ਗੁਰੂ ਕਾ ਲੰਗਰ। ਖਾਣਾ ਖਾ ਕੇ ਆ ਗਏ ਜੀ ਆਪਾਂ। ਤੇ ਤੁਸੀਂ ਇੱਧਰ ਯਾਤਰੀ ਨਿਵਾਸ ਵਾਸਤੇ ਜਿਹੜੇ ਰੂਮ ਪਹਿਲਾਂ ਆਪਾਂ ਆਨਲਾਈਨ ਕਰਦੇ ਆਂਗੇ। ਤੇ ਆਹ ਫੋਰਨ ਕੰਟਰੀ ਤੋਂ ਆਏ ਹੋਏ ਆ ਜਿਹੜੇ ਪੀਪਲ। ਤੇ ਆਪਣੀ ਵੀਡੀਓ ਨੂੰ ਵੀਰੇ ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗੇ ਤਾਂ, ਹਨਾ, ਕਿਉਂਕਿ ਆਪਾਂ ਕੋਈ ਮਾੜੀ ਵੀਡੀਓ ਨਹੀਂ ਪਾਉਣੀ, ਆਪਾਂ ਵਧੀਆ ਗੁਰੂ ਘਰਾਂ ਦੇ, ਮੰਦਰਾਂ ਦੇ ਤੇ ਵਧੀਆ ਬਲੌਗ ਪਾਉਣੇ ਆਗੇ। ਤੇ ਇਸ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਕਮੈਂਟ ਵਗੈਰਾ ਕਰ ਦਿਆ ਕਰੋ ਵੀਰੇ ਕਿੱਦਾਂ ਲੱਗੀ ਆਪਣੀ। ਤੇ ਇੱਧਰ ਵੀਰ ਰੰਗ ਕਰ ਰਿਹਾ, ਕੰਮ ਚੱਲ ਰਿਹਾ। ਲੰਗਰ ਹਾਲ ਤੋਂ ਅੱਗੇ ਬਾਥਰੂਮ ਵੀ ਆ ਆਪਣੇ ਮਰਦਾਂ ਵਾਸਤੇ। ਇੱਧਰ ਸ਼੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਦੇ ਅਸਥਾਨ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਦੋਸਤੋ? ਬੱਦਲਵਾਈ ਵੀ ਹੋਈ ਵੀ ਹੈਗੀ।
ਬੂਟੇ ਬਾਟੇ ਛੋਟੇ ਛੋਟੇ ਕਰਕੇ ਵਧੀਆ ਲਾਏ ਹੋਏ ਆ ਸਾਈਡਾਂ ਤੇ ਰੇਲਿੰਗ ਦੇ ਵਿੱਚ। ਇੱਧਰ ਰਸੋਈ ਘਰ ਆ ਜੀ। ਸ਼ਰਧਾਲੂ ਪਏ ਆ ਵਿਚਾਰੇ ਇਦਾਂ ਹੀ। ਤੇ ਆਪਾਂ ਹੁਣ ਚੱਲਦੇ ਹਾਂ ਆਪਣੇ ਅਗਲੇ ਬਲੌਗ ਵੱਲ। ਘੱਟੋ ਘੱਟ ਦਸ ਬਾਰਾਂ ਬਲੌਗ ਇੱਥੋਂ ਆਪਾਂ ਲੈ ਕੇ ਜਾਵਾਂਗੇ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਜੋੜੇ ਲੈਣ। ਡਾਲ ਦੋ ਇੱਥੋਂ। ਤੁਸੀਂ ਜੇ ਨਹੀਂ ਰੁਮਾਲ ਵੀ ਲਿਆਂਦਾ ਵਾ ਨਾ, ਤਾਂ ਇੱਥੋਂ ਰੁਮਾਲ ਬੰਨ੍ਹ ਸਕਦੇ ਹੋਗੇ। ਕਰੋ ਦਰਸ਼ਨ ਜੀ ਬਾਹਰੋਂ। ਕਿਵੇਂ ਲੱਗਿਆ ਆਪਣਾ ਬਲੌਗ ਸੰਗਤੋ? ਇਹ ਹੈ ਦੀਪਕ ਭਾਈ ਦਿੱਲੀ ਵਾਲੇ। ਐਸੇ ਕਰ ਤਾਂ ਬਣਾਈਆ। ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਵੀਰੇ। ਜਿਹੜੇ ਬੰਦੇ ਹਿੰਦੀ ਜਾਣਦੇ ਆ ਉਹ ਹਿੰਦੀ ਪੜ੍ਹ ਲੈਣ, ਤੇ ਜਿਹੜੇ ਮੇਰੇ ਵੀਰ ਪੰਜਾਬੀ ਚ ਪੜ੍ਹਨਾ ਚਾਹੁੰਦੇ ਆ ਦੇਖ ਲਓ। ਕੋਈ ਅਦਰ ਪੀਪਲ ਰੀਡਿੰਗ ਦਿਸ। ਸੋ ਅਸੀਂ ਹੁਣ ਚੱਲਦੇ ਹਾਂ ਵੀਰੇ ਅਗਲੇ ਬਲੌਗ ਵੱਲ। ਤੇ ਕਿੱਦਾਂ ਲੱਗਿਆ ਆਪਾਂ ਨੂੰ ਦੱਸ ਜ਼ਰੂਰ ਦਿਆ ਕਰੋ, ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ ਯਾਰ, ਬਲੌਗ ਤੇ ਮੱਥਾ ਮਾਰਨਾ ਪੈਂਦਾ। ਆਹ ਸਾਰੀਆਂ ਜਗ੍ਹਾ ਅੱਗੇ ਆ ਗਈਆਂ। ਚੱਲੀਏ ਦੀਪਕ ਬਾਈ, ਕਰੋ ਦਰਸ਼ਨ, ਫਿਰ ਚੱਲਦੇ ਹਾਂ ਦੋਸਤੋ। ਬਗੀਚੀ ਦੇਖੋ ਕਿੰਨੇ ਸੋਹਣੇ ਫੁੱਲ ਬੂਟੀਆਂ ਲਾਈਆਂ ਹੋਈਆਂ, ਪਾਰਕ ਬਣਾਈ ਹੋਈ ਹੈਗੀ, ਕਿੰਨੇ ਸੋਹਣੀ ਜਗ੍ਹਾ ਬਣਾਈ ਹੋਈ ਹੈਗੀ। ਲਓ ਜੀ, ਹੁਣ ਆਪਾਂ ਚੱਲੇ ਹਾਂ ਮੋਟਰਸਾਈਕਲ ਸਟੈਂਡ ਵੱਲ।